ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਹ ਸੁਣ ਕੇ ਤੁਹਾਡੇ ਹੋਸ਼ ਉੱਡ ਜਾਣਗੇ, ਕਿਉਂਕਿ ਇੱਕ ਬੰਦਾ ਚਾਰ ਕਤਲ ਕਰਦਾ ਹੈ ਤੇ ਚਾਰ ਕਤਲ ਕਰਨ ਤੋਂ ਬਾਅਦ ਆਰਾਮ ਨਾਲ ਉਹ ਉਸੇ ਘਰ ਦੇ ਵਿੱਚ ਹੀ ਰਹਿੰਦਾ ਹੈ ਤੇ ਜਦੋਂ ਫਿਰ 16 ਮਹੀਨਿਆਂ ਬਾਅਦ ਇਹਨਾਂ ਕਤਲਾਂ ਦਾ ਰਾਜ ਖੁੱਲ੍ਹਦਾ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ। ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਕੋਈ ਬੰਦਾ ਇੰਨਾ ਸ਼ਾਤਰ ਕਿਵੇਂ ਹੋ ਸਕਦਾ ਹੈ, ਇੰਨੀ ਸਫਾਈ ਦੇ ਨਾਲ ਕੋਈ ਬੰਦਾ ਚਾਰ ਕਤਲ ਕਰਕੇ ਉਹਨਾਂ ਨੂੰ ਕਿਵੇਂ ਲੁਕੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉਤਰਾਖੰਡ ਦਾ ਜ਼ਿਲ੍ਹਾ ਊਧਮਪੁਰ ਤੇ ਇਸ ਦੇ ਅਧੀਨ ਪੈਂਦਾ ਰੁਦਰਪੁਰ, ਰੁਦਰਪੁਰ ਦਾ ਇਲਾਕਾ ਆਜ਼ਾਦ ਨਗਰ, ਇੱਥੋਂ ਦਾ ਰਹਿਣ ਵਾਲਾ ਨਰਿੰਦਰ ਗੰਗਵਾਰ, ਇਸ ਦੀ ਪਤਨੀ ਦਾ ਨਾਂ ਲੀਲਾਵਤੀ ਸੀ। ਗੱਲ ਹੈ 25 ਅਗਸਤ 2020 ਦੀ। ਨਰਿੰਦਰ ਗੰਗਵਾਰ ਆਪਣੀ ਪਤਨੀ ਨੂੰ ਕਹਿੰਦਾ ਹੈ ਕਿ ਮੈਂ ਪਿੰਡ ਜਾਣਾ, ਜਿਸ ਨੂੰ ਆਪਣੀ ਜ਼ਮੀਨ ਠੇਕੇ ਤੇ ਦਿੱਤੀ ਹੋਈ ਆ, ਉਸ ਤੋਂ ਪੈਸੇ ਲੈ ਕੇ ਆਉਣਾ। ਤਾਂ ਪਤਨੀ ਇਸ ਲਈ ਰੋਟੀ ਬਣਾਉਂਦੀ ਹੈ, ਕਿਉਂਕਿ ਇਸ ਨੇ ਇੱਥੋਂ ਤਕਰੀਬਨ 80 ਕਿਲੋਮੀਟਰ ਦੂਰ ਜਾਣਾ ਸੀ। ਯੂਪੀ ਦੇ ਬਰੇਲੀ ਦੇ ਅਧੀਨ ਪੈਂਦੇ ਇਲਾਕੇ ਬੀਰਗੰਜ ਦੇ ਅਧੀਨ ਪੈਂਦੇ ਪਿੰਡ ਪੈਗਨਗਰ ਦੇ ਵਿੱਚ ਜਾਣਾ ਸੀ। ਤੇ ਹੁਣ ਇਹ ਇੱਥੋਂ ਚਲਿਆ ਜਾਂਦਾ ਹੈ ਤੇ ਅੱਗੇ ਜਾ ਕੇ ਮਿਲਦਾ ਹੈ ਕੁਮਰ ਸੈਨ ਨੂੰ, ਜਿਸ ਤੋਂ ਇਸ ਨੇ ਜ਼ਮੀਨ ਦਾ ਠੇਕਾ ਲੈਣਾ ਸੀ। ਤਕਰੀਬਨ 13-14 ਵਿੱਘੇ ਜ਼ਮੀਨ ਕੁਮਰ ਸੈਨ ਦੇ ਕੋਲ ਸੀ ਇਹਨਾਂ ਦੀ। ਤਾਂ ਹੁਣ ਇਹ ਕੁਮਰ ਸੈਨ ਨੂੰ ਕਹਿੰਦਾ ਕਿ ਮੈਂ ਪੈਸੇ ਲੈਣ ਆਇਆ। ਕੁਮਰ ਸੈਨ ਇਸ ਨੂੰ ਪੁੱਛਦਾ ਕਿ ਜੋ ਜ਼ਮੀਨ ਦਾ ਮਾਲਕ ਹੈ ਉਹ ਕਿਉਂ ਨਹੀਂ ਆਇਆ? ਤਾਂ ਹੁਣ ਨਰਿੰਦਰ ਗੰਗਵਾਰ ਕਹਿੰਦਾ ਕਿ ਮੈਂ ਕੀ ਦੱਸਾਂ, ਜੋ ਕਰੋਨਾ ਕਾਲ ਸੀ ਉਹ ਸਾਡੇ ਲਈ ਬੜਾ ਹੀ ਮਨਹੂਸ ਸੀ। ਕਰੋਨਾ ਕਾਲ ਦੇ ਵਿੱਚ ਮੇਰਾ ਸਹੁਰਾ ਤੇ ਮੇਰੀ ਸੱਸ ਦੋਨਾਂ ਦੀ ਡੈਥ ਹੋ ਗਈ। ਤੇ ਜਦੋਂ ਫਿਰ ਹੁਣ ਕੁਮਰ ਸੈਨ ਨੇ ਪੁੱਛਿਆ ਕਿ ਤੇਰੀਆਂ ਸਾਲੀਆਂ ਵੀ ਸੀ, ਤਾਂ ਨਰਿੰਦਰ ਗੰਗਵਾਰ ਨੇ ਕਿਹਾ ਕਿ ਉਹ ਤਾਂ ਕਿਸੇ ਨਾਲ ਭੱਜ ਗਈਆਂ ਸੀ, ਸਾਡਾ ਤਾਂ ਘਰ ਬਿਲਕੁਲ ਬਰਬਾਦ ਹੋ ਗਿਆ ਤੇ ਹੁਣ ਮੈਂ ਪੈਸੇ ਲੈਣ ਆਇਆ, ਮੈਨੂੰ ਪੈਸੇ ਦਿਓ। ਤਾਂ ਕੁਮਰ ਸੈਨ ਨੇ ਕਿਹਾ ਕਿ ਅਜੇ ਮੇਰੇ ਕੋਲ ਪੈਸੇ ਹੈ ਨਹੀਂ, ਤੂੰ ਥੋੜੇ ਸਮੇਂ ਨੂੰ ਆਈਂ, ਕੋਈ ਗੱਲ ਨਹੀਂ, ਮੈਂ ਤੈਨੂੰ ਪੈਸੇ ਦੇ ਦੇਵਾਂਗਾ। ਹੁਣ ਨਰਿੰਦਰ ਗੰਗਵਾਰ ਇੱਥੋਂ ਵਾਪਸ ਮੁੜ ਜਾਂਦਾ ਹੈ, ਪਰ ਜੋ ਕੁਮਰ ਸੈਨ ਹੁੰਦਾ ਹੈ ਉਹ ਹੀਰਾ ਲਾਲ ਦੇ ਭਰਾ, ਜਿਸ ਦਾ ਨਾਂ ਦੁਰਗਾ ਪ੍ਰਸਾਦ ਸੀ, ਉਸ ਕੋਲ ਜਾਂਦਾ ਹੈ। ਉਸ ਨੂੰ ਕਹਿੰਦਾ ਹੈ ਕਿ ਅੱਜ ਹੀਰਾ ਲਾਲ ਦਾ ਜਮਾਈ ਆਇਆ ਸੀ, ਜਿਸ ਦੀਆਂ ਗੱਲਾਂ ਮੈਨੂੰ ਸ਼ੱਕੀ ਲੱਗੀਆਂ ਤੇ ਮੈਨੂੰ ਤਾਂ ਉਹ ਕਹਿ ਰਿਹਾ ਕਿ ਜੋ ਹੀਰਾ ਲਾਲ ਹੈ ਅਤੇ ਉਸ ਦੀ ਪਤਨੀ, ਦੋਨਾਂ ਦੀ ਮੌਤ ਕਰੋਨਾ ਕਾਲ ਦੇ ਵਿੱਚ ਹੋ ਗਈ ਤੇ ਜੋ ਉਸ ਦੀਆਂ ਸਾਲੀਆਂ ਨੇ, ਜਾਣੀ ਜੋ ਉਹਨਾਂ ਦੀਆਂ ਦੋ ਬੇਟੀਆਂ ਸੀ ਛੋਟੀਆਂ, ਉਹ ਕਿਸੇ ਨਾਲ ਭੱਜ ਗਈਆਂ। ਤਾਂ ਦੁਰਗਾ ਪ੍ਰਸਾਦ ਕਹਿੰਦਾ ਕਿ ਮੈਨੂੰ ਵੀ ਇੱਕ ਬੰਦਾ ਮਿਲਿਆ ਸੀ ਕਿ ਜੋ ਨਰਿੰਦਰ ਗੰਗਵਾਰ ਹੈ ਉਹ ਤਹਿਸੀਲ ਦੇ ਵਿੱਚ ਆਇਆ ਸੀ ਤੇ ਕਹਿ ਰਿਹਾ ਸੀ ਕਿ ਡੈਥ ਸਰਟੀਫਿਕੇਟ ਕਿਵੇਂ ਬਣਵਾਏ ਜਾਂਦੇ ਆ, ਕਿਵੇਂ ਬਣਨਗੇ। ਹੁਣ ਇਹਨਾਂ ਨੂੰ ਸ਼ੱਕ ਹੁੰਦਾ ਹੈ, ਤਾਂ ਉਸ ਤੋਂ ਬਾਅਦ ਇਹ ਸੋਚਦੇ ਨੇ ਕਿ ਕਿਉਂ ਨਾ ਰੁਦਰਪੁਰ ਜਾ ਕੇ ਪਤਾ ਕੀਤਾ ਜਾਵੇ ਕਿ ਆਖਰ ਕੀ ਗੱਲ ਹੈ।
ਹੁਣ ਇਹ ਰੁਦਰਪੁਰ ਆ ਜਾਂਦੇ ਨੇ। ਇੱਥੇ ਆ ਕੇ ਲੋਕਾਂ ਤੋਂ ਪੁੱਛਦੇ ਨੇ ਆਸੇ-ਪਾਸਿਓਂ, ਤਾਂ ਲੋਕ ਕਹਿੰਦੇ ਨੇ ਕਿ ਸਾਨੂੰ ਤਾਂ ਬਸ ਇਸ ਬੰਦੇ ਨੇ ਇਹ ਕਿਹਾ ਸੀ ਕਿ ਉਹ ਤਾਂ ਹਲਦਬਾਨੀ ਚਲੇ ਗਏ। ਇਸ ਦੇ ਸੱਸ ਸਹੁਰਾ ਅਤੇ ਦੋਨੋਂ ਸਾਲੀਆਂ ਉਹ ਹਲਦਬਾਨੀ ਜਾ ਕੇ ਰਹਿਣ ਲੱਗ ਗਈਆਂ। ਹੁਣ ਜੋ ਕੁਮਰ ਸੈਨ ਸੀ, ਦੁਰਗਾ ਪ੍ਰਸਾਦ ਸੀ, ਇਹਨਾਂ ਨੂੰ ਲੱਗਿਆ ਕਿ ਸਾਨੂੰ ਤਾਂ ਇਹ ਕਹਿ ਰਿਹਾ ਸੀ ਕਿ ਮੇਰੇ ਸੱਸ ਸਹੁਰਾ ਦੀ ਮੌਤ ਹੋ ਗਈ ਕਰੋਨਾ ਕਾਲ ਦੇ ਵਿੱਚ, ਮੇਰੀਆਂ ਸਾਲੀਆਂ ਭੱਜ ਗਈਆਂ, ਪਰ ਲੋਕ ਤਾਂ ਕੁਝ ਹੋਰ ਕਹਿ ਰਹੇ ਨੇ। ਇਹ ਸਾਰੀਆਂ ਗੱਲਾਂ ਦੁਰਗਾ ਪ੍ਰਸਾਦ ਅਤੇ ਕੁਮਰ ਸੈਨ ਨੂੰ ਸ਼ੱਕੀ ਲੱਗਦੀਆਂ। ਉਸ ਤੋਂ ਬਾਅਦ ਉਹ ਪੁਲਿਸ ਦੇ ਵਿੱਚ ਜਾਂਦੇ ਆ ਤੇ ਪੁਲਿਸ ਨੂੰ ਦੱਸਦੇ ਨੇ ਕਿ ਹੀਰਾ ਲਾਲ, ਜਿਸ ਦੀ ਉਮਰ ਲਗਭਗ 60 ਸਾਲ ਸੀ, ਉਸ ਦੀ ਪਤਨੀ ਜਿਸ ਦਾ ਨਾਮ ਹੇਮਵਤੀ ਸੀ, ਉਸ ਦੀ ਉਮਰ ਲਗਭਗ 55 ਸਾਲ ਸੀ, ਉਹ ਵੀ ਲਾਪਤਾ ਸੀ। ਇਹਨਾਂ ਦੀ ਬੇਟੀ ਦੁਰਗਾ 26 ਸਾਲਾ, ਉਹ ਵੀ ਲਾਪਤਾ ਸੀ। ਇੱਕ ਇਹਨਾਂ ਦੀ ਬੇਟੀ ਸੀ ਪਾਰਵਤੀ ਤੇ ਉਹ ਵੀ 20 ਸਾਲਾ ਸੀ ਤੇ ਉਹ ਵੀ ਲਾਪਤਾ ਸੀ। ਇਹਨਾਂ ਦੀ ਹੁਣ ਗੁੰਮਸ਼ੁਦਗੀ ਦੀ ਰਿਪੋਰਟ ਪੁਲਿਸ ਨੂੰ ਲਿਖਾਈ ਜਾਂਦੀ ਹੈ ਤੇ ਕਿਹਾ ਜਾਂਦਾ ਕਿ ਸਾਨੂੰ ਸ਼ੱਕ ਹੈ ਕਿ ਇਹਨਾਂ ਨੂੰ ਗੁੰਮ ਕਰਨ ਦੇ ਪਿੱਛੇ ਨਰਿੰਦਰ ਗੰਗਵਾਰ ਦਾ ਹੱਥ ਹੈ, ਕਿਉਂਕਿ ਜੋ ਨਰਿੰਦਰ ਗੰਗਵਾਰ ਸੀ ਉਸ ਦਾ ਵਿਆਹ ਹੋਇਆ ਸੀ, ਉਸ ਦੀ ਲਵ ਮੈਰਿਜ ਹੋਈ ਸੀ ਹੀਰਾ ਲਾਲ ਦੀ ਵੱਡੀ ਬੇਟੀ ਜਿਸ ਦਾ ਨਾਂ ਲੀਲਾਵਤੀ ਸੀ ਉਸ ਦੇ ਨਾਲ 2008 ਦੇ ਵਿੱਚ। ਤਾਂ ਇਹਨਾਂ ਨੂੰ ਸ਼ੱਕ ਹੁੰਦਾ ਕਿ ਜ਼ਰੂਰ ਕੋਈ ਨਾ ਕੋਈ ਗੜਬੜ ਹੈ, ਕਿਉਂਕਿ ਜੋ ਹੀਰਾ ਲਾਲ ਸੀ ਉਹ 2005 ਦੇ ਵਿੱਚ ਆਪਣੇ ਪਿੰਡੋਂ 5 ਵਿੱਘੇ ਜ਼ਮੀਨ ਵੇਚ ਕੇ ਰੁਦਰਪੁਰ ਆਇਆ ਸੀ ਤੇ ਜੋ ਬਾਕੀ 13-14 ਵਿੱਘੇ ਸੀ ਉਸ ਦੇ ਪਿੰਡ ਸੀ ਤੇ ਇਸ ਦਾ ਘਰ ਵੀ ਉੱਥੇ ਸੀ ਤੇ ਇੱਥੇ ਆ ਕੇ ਰਹਿਣ ਲੱਗਦਾ। 2008 ਦੇ ਵਿੱਚ ਹੀਰਾ ਲਾਲ ਦੀ ਵੱਡੀ ਬੇਟੀ ਦੀ ਲਵ ਮੈਰਿਜ ਹੋ ਜਾਂਦੀ ਹੈ ਨਰਿੰਦਰ ਗੰਗਵਾਰ ਦੇ ਨਾਲ। ਇਹ ਸਾਰੀ ਗੱਲ ਦੁਰਗਾ ਪ੍ਰਸਾਦ ਨੇ ਪੁਲਿਸ ਨੂੰ ਦੱਸੀ। ਹੁਣ ਇਹ ਕੰਪਲੇਂਟ ਦਰਜ ਕਰ ਲੈਤੀ ਜਾਂਦੀ ਹੈ ਤੇ ਨਰਿੰਦਰ ਗੰਗਵਾਰ ਤੋਂ ਪੁੱਛਿਆ ਜਾਂਦਾ ਹੈ, ਇਸ ਨੂੰ ਹਿਰਾਸਤ ਦੇ ਵਿੱਚ ਲੈਤਾ ਜਾਂਦਾ ਤੇ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ ਕਿ ਆਖਰ ਤੇਰੇ ਸੱਸ ਸਹੁਰਾ ਤੇ ਤੇਰੀਆਂ ਸਾਲੀਆਂ ਕਿੱਥੇ ਨੇ? ਤਾਂ ਹੁਣ ਨਰਿੰਦਰ ਗੰਗਵਾਰ ਇਹੀ ਕਹਿੰਦਾ ਕਿ ਉਹ ਤਾਂ ਹਲਦਵਾਨੀ ਚਲੇ ਗਏ ਸੀ, ਪਰ ਉਸ ਤੋਂ ਬਾਅਦ ਉਹਨਾਂ ਨਾਲ ਮੇਰਾ ਕੋਈ ਵੀ ਸੰਪਰਕ ਨਹੀਂ ਹੋਇਆ। ਹੁਣ ਇੱਧਰ ਕੁਮਰ ਸੈਨ ਨਰਿੰਦਰ ਗੰਗਵਾਰ ਨੂੰ ਕਹਿੰਦਾ ਕਿ ਤੂੰ ਤਾਂ ਕਹਿ ਰਿਹਾ ਕਿ ਉਹ ਤਾਂ ਕਰੋਨਾ ਕਾਲ ਦੇ ਵਿੱਚ ਮਰ ਗਏ, ਤੇਰੀਆਂ ਸਾਲੀਆਂ ਭੱਜ ਗਈਆਂ, ਪਰ ਤੂੰ ਇੱਥੇ ਕਹਿ ਰਿਹਾ ਕਿ ਉਹ ਹਲਦਬਾਨੀ ਚਲੇ ਗਏ। ਇਸ ਗੱਲ ਤੋਂ ਪੁਲਿਸ ਨੂੰ ਵੀ ਲੱਗਦਾ ਹੈ ਕਿ ਇਸ ਬੰਦੇ ਨੇ ਹੀ ਕੁਝ ਕੀਤਾ। ਹੁਣ ਨਰਿੰਦਰ ਗੰਗਵਾਰ ਤੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਜੋ ਕਹਾਣੀ ਦੱਸਦਾ ਉਹ ਬੜੀ ਹੀ ਹੈਰਾਨ ਕਰ ਦੇਣ ਵਾਲੀ ਸੀ। ਉਹ ਦੱਸਦਾ ਹੈ ਕਿ ਮੇਰਾ ਵਿਆਹ ਲੀਲਾਵਤੀ ਦੇ ਨਾਲ ਹੁੰਦਾ ਹੈ, ਹੀਰਾ ਲਾਲ ਦੀ ਵੱਡੀ ਬੇਟੀ ਨਾਲ, 2008 ਦੇ ਵਿੱਚ। ਇਸ ਵਿਆਹ ਤੋਂ ਨਾ ਤਾਂ ਲੀਲਾਵਤੀ ਦੇ ਘਰ ਦੇ ਰਾਜੀ ਸੀ ਤੇ ਨਾ ਹੀ ਨਰਿੰਦਰ ਗੰਗਵਾਰ ਦੇ ਘਰ ਦੇ। ਦੋਨੇ ਪਰਿਵਾਰ ਖੁਸ਼ ਨਹੀਂ ਸੀ, ਪਰ ਫੇਰ ਵੀ ਨਰਿੰਦਰ ਗੰਗਵਾਰ ਆਪਣੀ ਪਤਨੀ ਲੀਲਾਵਤੀ ਦੇ ਪੇਕੇ ਘਰ ਦੇ ਵਿੱਚ ਹੀ ਰਹਿੰਦਾ ਸੀ, ਜਾਣੀ ਹੀਰਾ ਲਾਲ ਵਰਗਿਆਂ ਦੇ ਨਾਲ ਹੀ ਰਹਿੰਦਾ ਸੀ। ਪਰ ਇਸ ਨੂੰ ਘਰੋਂ ਤਾਨੇ ਮਿਹਣੇ ਮਿਲਦੇ ਸੀ, ਗੱਲ-ਗੱਲ ਤੇ ਲੜਾਈ ਹੁੰਦੀ ਸੀ।
ਇਸ ਗੱਲ ਤੋਂ ਨਰਿੰਦਰ ਗੰਗਵਾਰ ਬੜਾ ਪਰੇਸ਼ਾਨ ਸੀ। ਤਾਂ ਫਿਰ ਉਸ ਨੇ 2015 ਦੇ ਵਿੱਚ ਉਸ ਨੂੰ ਲੱਗਿਆ ਕਿ ਬਹੁਤ ਜ਼ਿਆਦਾ ਲੜਾਈ ਹੁੰਦੀ ਹੈ, ਮੈਨੂੰ ਤਾਨੇ ਮਿਹਣੇ ਸਹਿਣੇ ਪੈਂਦੇ ਆ, ਇਸ ਕਰਕੇ ਉਸ ਨੇ ਇੱਕ ਘਰ ਕਿਰਾਏ ਤੇ ਲੈ ਲਿੱਤਾ। ਪਰ ਹੁਣ ਜੋ ਨਰਿੰਦਰ ਗੰਗਵਾਰ ਸੀ, ਉਹ ਹੀਰਾ ਲਾਲ ਨੂੰ ਕਹਿ ਰਿਹਾ ਸੀ ਕਿ ਤੇਰੇ ਕੋਈ ਮੁੰਡਾ ਤਾਂ ਹੈ ਨਹੀਂ, ਤਿੰਨੇ ਕੁੜੀਆਂ ਨੇ, ਜੋ ਮੇਰੀ ਪਤਨੀ ਦਾ ਹਿੱਸਾ ਉਹ ਸਾਨੂੰ ਤੂੰ ਦੇ। ਪਰ ਹੀਰਾ ਲਾਲ ਇਸ ਗੱਲ ਦੇ ਵਿਰੋਧ 'ਚ ਸੀ। ਉਹ ਕਹਿੰਦਾ ਸੀ ਕਿ ਮੈਂ ਤੈਨੂੰ ਕੁਝ ਵੀ ਨਹੀਂ ਦੇਵਾਂਗਾ। ਸਾਲੀਆਂ ਵੀ ਇਸ ਗੱਲ ਦਾ ਵਿਰੋਧ ਕਰਦੀਆਂ ਸੀ ਕਿ ਸਾਡੀ ਵੱਡੀ ਭੈਣ ਨੇ ਲਵ ਮੈਰਿਜ ਕਰਵਾਈ ਆ, ਇਸ ਲਈ ਇਸ ਦਾ ਸਾਡੇ ਪਿਓ ਦੀ ਜ਼ਮੀਨ ਤੇ ਕੋਈ ਵੀ ਹੱਕ ਨਹੀਂ, ਅਸੀਂ ਇਸ ਨੂੰ ਕੁਝ ਵੀ ਨਹੀਂ ਦੇਵਾਂਗੇ। ਜਾਣੀ ਐਦਾਂ ਦੀਆਂ ਗੱਲਾਂ ਇਹਨਾਂ ਦੇ ਵਿੱਚ ਚੱਲਦੀਆਂ ਨੇ। ਪਰ ਜੋ ਨਰਿੰਦਰ ਗੰਗਵਾਰ ਸੀ, ਉਸ ਦੇ ਅੰਦਰ ਇਹਨਾਂ ਪ੍ਰਤੀ ਬਹੁਤ ਜ਼ਿਆਦਾ ਨਫ਼ਰਤ ਭਰ ਗਈ ਸੀ। ਹੁਣ 5 ਅਪ੍ਰੈਲ 2019 ਆ ਜਾਂਦਾ ਹੈ, ਤਾਂ ਜੋ ਨਰਿੰਦਰ ਗੰਗਵਾਰ ਸੀ, ਉਹ ਆਪਣੀ ਪਤਨੀ ਲੀਲਾਵਤੀ ਨੂੰ ਕਹਿੰਦਾ ਕਿ ਤੂੰ ਬਰੇਲੀ ਜਾ ਕੇ ਰਿਸ਼ਤੇਦਾਰੀ 'ਚ ਮਿਲ ਆ, ਬੱਚਿਆਂ ਨੂੰ ਲੈ ਜਾ। ਤਾਂ ਹੁਣ ਜੋ ਲੀਲਾਵਤੀ ਸੀ, ਉਹ ਆਪਣੀ ਰਿਸ਼ਤੇਦਾਰੀ ਦੇ ਵਿੱਚ ਚਲੀ ਜਾਂਦੀ ਹੈ। ਗੰਗਵਾਰ ਜੋ ਕਿਰਾਏ ਦੇ ਮਕਾਨ 'ਤੇ ਰਹਿ ਰਿਹਾ ਸੀ, ਉਹ ਉਸ ਦੇ ਸਹੁਰੇ ਪਰਿਵਾਰ ਦੇ ਮਕਾਨ ਨਾਲੋਂ ਥੋੜਾ ਹੀ ਦੂਰ ਸੀ। ਦਿਨ ਆ ਜਾਂਦਾ ਹੈਗਾ 20 ਅਪ੍ਰੈਲ 2019 ਦਾ। ਸਵੇਰੇ 5 ਵਜੇ ਨਰਿੰਦਰ ਗੰਗਵਾਰ ਉੱਠ ਖੜਦਾ ਹੈ ਤੇ ਘਰ ਤੋਂ ਬਾਹਰ ਨਿਕਲਦਾ ਹੈ, ਆਪਣੇ ਸਹੁਰਿਆਂ ਦੇ ਘਰ ਕੋਲ ਚਲਿਆ ਜਾਂਦਾ ਹੈ। ਤਾਂ ਉਹ ਦੇਖਦਾ ਹੈ ਕਿ ਉਸ ਦੀ ਸੱਸ ਹੇਮਾਵਤੀ ਅਤੇ ਉਸ ਦੀ ਸਾਲੀ, ਜਿਸ ਦਾ ਨਾਮ ਪਾਰਵਤੀ ਸੀ, ਇਹ ਦੋਨੋਂ ਦੁੱਧ ਲੈਣ ਲਈ ਘਰੋਂ ਬਾਹਰ ਨਿਕਲਦੀਆਂ ਨੇ ਤੇ ਘਰ ਨੂੰ ਉਹ ਜਿੰਦਾ ਨਹੀਂ ਲਗਾ ਕੇ ਜਾਂਦੀਆਂ, ਸਿਰਫ ਉਸ ਦਾ ਦਰਵਾਜ਼ਾ ਭੇੜ ਜਾਂਦੀਆਂ। ਹੁਣ ਨਰਿੰਦਰ ਗੰਗਵਾਰ ਆਪਣੇ ਇੱਕ ਦੋਸਤ ਵਿਜੇ ਗੰਗਵਾਰ ਨੂੰ ਆਪਣੇ ਨਾਲ ਮਿਲਾਉਂਦਾ ਤੇ ਉਸ ਨੂੰ ਕਹਿੰਦਾ ਕਿ ਆਪਾਂ ਇਹਨਾਂ ਚਾਰਾਂ ਦਾ ਕਤਲ ਕਰਨਾ ਹੈ ਤੇ ਜੋ ਵੀ ਇਸ ਘਰ ਦੇ ਵਿੱਚੋਂ ਮਿਲੇਗਾ, ਉਸ ਵਿੱਚੋਂ ਤੈਨੂੰ ਮੈਂ ਅੱਧ ਦੇਵਾਂਗਾ। ਵਿਜੇ ਗੰਗਵਾਰ ਵੀ ਹੁਣ ਨਰਿੰਦਰ ਗੰਗਵਾਰ ਦੇ ਨਾਲ ਰਲ ਜਾਂਦਾ ਹੈ ਤੇ ਹੁਣ ਨਰਿੰਦਰ ਗੰਗਵਾਰ ਵਿਜੇ ਗੰਗਵਾਰ ਨੂੰ ਲੈ ਕੇ ਆਪਣੇ ਸਹੁਰਿਆਂ ਦੇ ਘਰ ਦੇ ਵਿੱਚ ਵੜ ਜਾਂਦਾ ਹੈ, ਕਿਉਂਕਿ ਜੋ ਗੇਟ ਸੀ ਉਹ ਤਾਂ ਸਿਰਫ ਭੇੜਿਆ ਹੋਇਆ ਸੀ। ਗੇਟ ਖੋਲ੍ਹ ਕੇ ਅੰਦਰ ਵੜ ਜਾਂਦੇ ਆ ਤਾਂ ਅੰਦਰ ਇਹ ਦੇਖਦੇ ਨੇ ਕਿ ਹੀਰਾ ਲਾਲ ਅਤੇ ਨਰਿੰਦਰ ਦੀ ਸਾਲੀ ਦੁਰਗਾ ਦੋਨੋਂ ਸੁੱਤੇ ਪਏ ਹੁੰਦੇ ਨੇ। ਤਾਂ ਇਹ ਉੱਥੋਂ ਡੰਡੇ ਚੱਕਦੇ ਨੇ ਤੇ ਡੰਡਿਆਂ ਦੇ ਨਾਲ ਇਹਨਾਂ ਦੇ ਸਿਰ ਉੱਪਰ ਵਾਰ ਕਰਦੇ ਨੇ। ਇਹਨਾਂ ਦੋਨਾਂ ਨੂੰ ਡੰਡੇ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ। ਹੁਣ ਇਹ ਵੇਟ ਕਰਦੇ ਨੇ ਹੇਮਾਵਤੀ ਅਤੇ ਪਾਰਵਤੀ ਦੀ। ਉਸ ਤੋਂ ਥੋੜੇ ਸਮੇਂ ਬਾਅਦ ਹੇਮਾਵਤੀ ਅਤੇ ਪਾਰਵਤੀ ਦੋਨੋਂ ਮਾਂ ਧੀ ਦੁੱਧ ਲੈ ਕੇ ਜਦੋਂ ਘਰੇ ਆਉਂਦੀਆਂ ਨੇ, ਤਾਂ ਹੁਣ ਇਹ ਦੋਨੋਂ ਉਹਨਾਂ ਉੱਪਰ ਫੇਰ ਡੰਡਿਆਂ ਦੇ ਨਾਲ ਵਾਰ ਕਰਦੇ ਨੇ। ਡੰਡੇ ਮਾਰ-ਮਾਰ ਕੇ ਉਹਨਾਂ ਨੂੰ ਵੀ ਮੌਤ ਦੇ ਘਾਟ ਉਤਾਰ ਦਿੰਦੇ ਨੇ। ਤੇ ਹੁਣ ਇਹਨਾਂ ਦੇ ਅੱਗੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਇਹਨਾਂ ਦੀ ਲਾਸ਼ ਦਾ ਕੀ ਕੀਤਾ ਜਾਵੇ। ਤਾਂ ਫਿਰ ਇਹ ਉੱਥੇ ਹੀ ਘਰ ਦੇ ਵਿੱਚ ਤਕਰੀਬਨ 5-6 ਫੁੱਟ ਡੂੰਘਾ ਟੋਆ ਪੱਟ, ਜਿਸ ਵਿੱਚ ਇਹਨਾਂ ਚਾਰੇ ਲਾਸ਼ਾਂ ਨੂੰ ਸੁੱਟ ਦਿੰਦੇ ਨੇ ਅਤੇ ਉਸ ਉੱਪਰ ਮਿੱਟੀ ਪਾ ਦਿੰਦੇ ਨੇ। ਤੇ ਜਦੋਂ ਹੁਣ ਦੂਸਰਾ ਦਿਨ ਆਉਂਦਾ ਹੈ, ਦੂਸਰੇ ਦਿਨ ਨਰਿੰਦਰ ਗੰਗਵਾਰ ਆਸੇ-ਪਾਸੇ ਵਾਲਿਆਂ ਨੂੰ ਕਹਿ ਦਿੰਦਾ ਹੈ ਕਿ ਮੇਰੀ ਸੱਸ, ਸਹੁਰਾ ਅਤੇ ਸਾਲੀਆਂ ਤਾਂ ਹਲਦਵਾਨੀ ਚਲੇ ਗਏ, ਇਹ ਘਰ ਕਹਿੰਦੇ ਨੇ ਕਿ ਵੇਚਣਾਗਾ, ਇਸ ਲਈ ਅਸੀਂ ਇਸ ਦੇ ਫਰਸ਼ ਦਾ ਕੰਮ ਕਰਾਉਣਾਗਾ, ਕੋਈ ਮਿਸਤਰੀ ਦੱਸੋ, ਕੋਈ ਮਜ਼ਦੂਰ ਦੱਸੋ। ਜਾਣੀ ਹੁਣ ਆਸੇ-ਪਾਸੇ ਦੇ ਲੋਕਾਂ ਤੋਂ ਇਹ ਮਿਸਤਰੀ ਅਤੇ ਮਜ਼ਦੂਰ ਬਾਰੇ ਪੁੱਛਦਾਗਾ, ਤਾਂ ਇਹ ਮਿਸਤਰੀ ਅਤੇ ਮਜ਼ਦੂਰ ਲਿਆਉਂਦਾ ਤੇ ਸੀਮੈਂਟ, ਬਜਰੀ ਵਗੈਰਾ ਲਿਆ ਕੇ ਜਿਸ ਜਗ੍ਹਾ ਤੇ ਉਹ ਚਾਰੇ ਲਾਸ਼ਾਂ ਦੱਬੀਆਂ ਸੀ, ਉਹਨਾਂ ਉੱਪਰ ਫਰਸ਼ ਲਗਾ ਦਿੰਦਾ ਹੈ ਤੇ ਆਪਣੀ ਪਤਨੀ ਲੀਲਾਵਤੀ ਨੂੰ ਕਹਿੰਦਾ ਕਿ ਜੋ ਤੇਰੇ ਪਰਿਵਾਰ ਵਾਲੇ ਸੀ, ਪੇਕੇ ਪਰਿਵਾਰ ਵਾਲੇ, ਉਹ ਤਾਂ ਹਲਦਵਾਨੀ ਚਲੇ ਗਏ, ਹੁਣ ਉਹਨਾਂ ਦਾ ਘਰ ਵਿਹਲਾ ਗਾ, ਚੱਲ ਆਪਾਂ ਉੱਥੇ ਰਹਾਂਗੇ, ਆਪਾਂ ਇੱਥੇ ਕਿਰਾਏ ਤੇ ਕਿਉਂ ਰਹਿੰਦੇ ਹਾਂ? ਤਾਂ ਇਹ ਆਪਣੀ ਪਤਨੀ ਲੀਲਾਵਤੀ ਅਤੇ ਬੱਚਿਆਂ ਨੂੰ ਲੈ ਕੇ ਆਪਣੇ ਸਹੁਰਿਆਂ ਦੇ ਘਰ ਦੇ ਵਿੱਚ ਹੀ ਰਹਿਣ ਲੱਗ ਜਾਂਦਾ ਤੇ ਆਸੇ-ਪਾਸੇ ਇਸ ਗੱਲ ਦਾ ਪ੍ਰਚਾਰ ਕਰਦਾ ਕਿ ਉਹ ਤਾਂ ਹਲਦਵਾਨੀ ਚਲੇ ਗਏ। ਹੁਣ ਜਦੋਂ ਪੁਲਿਸ ਇਹ ਸਾਰੀ ਤਫਤੀਸ਼ ਕਰਦੀ ਹੈ ਤਾਂ ਪੁਲਿਸ ਨੂੰ ਲੱਗਦਾ ਕਿ ਐਡੀ ਵੱਡੀ ਘਟਨਾ ਹੋ ਗਈ, ਪਰ ਲੀਲਾਵਤੀ ਨੇ ਕਦੇ ਵੀ ਆਪਣੇ ਪੇਕੇ ਪਰਿਵਾਰ ਬਾਰੇ ਕਿਉਂ ਨਹੀਂ ਪੁੱਛਿਆ, ਆਪਣੀ ਮਾਂ, ਪਿਓ ਜਾਂ ਸਾਲੀਆਂ ਬਾਰੇ ਕਿਉਂ ਨਹੀਂ ਨਰਿੰਦਰ ਗੰਗਵਾਰ ਤੋਂ ਪੁੱਛਿਆ, ਉਹਨਾਂ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ? ਤਾਂ ਜਦੋਂ ਲੀਲਾਵਤੀ ਤੋਂ ਪੁੱਛਿਆ ਜਾਂਦਾ ਤਾਂ ਉਹ ਇਹੀ ਗੱਲ ਕਹਿ ਰਹੀ ਸੀ ਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ, ਕਿਉਂਕਿ ਜੋ ਲੀਲਾਵਤੀ ਸੀ ਉਸ ਨੂੰ ਉਸ ਦੇ ਪੇਕੇ ਪਰਿਵਾਰ ਵਾਲੇ ਪਸੰਦ ਨਹੀਂ ਕਰਦੇ ਸੀ, ਕਿਉਂਕਿ ਉਸ ਨੇ ਲਵ ਮੈਰਿਜ ਕਰਵਾਈ ਸੀ। ਇਸ ਲਈ ਲੀਲਾਵਤੀ ਨੇ ਉਹਨਾਂ ਬਾਰੇ ਜਾਣਨ ਦੀ ਜ਼ਿਆਦਾ ਕੋਸ਼ਿਸ਼ ਨਹੀਂ ਕੀਤੀ। ਪਰ ਨਰਿੰਦਰ ਗੰਗਵਾਰ ਦੀ ਸ਼ਨਾਖਤ ਦੇ ਉੱਤੇ ਇਹ ਚਾਰੇ ਲਾਸ਼ਾਂ ਕੱਢ ਲਿੱਤੀਆਂ ਜਾਂਦੀਆਂ ਨੇ, ਪੁਲਿਸ ਕਬਜ਼ੇ ਦੇ ਵਿੱਚ ਲੈਂਦੀ ਹੈ ਲਾਸ਼ਾਂ ਨੂੰ, ਪੋਸਟਮਾਰਟਮ ਲਈ ਭੇਜਦੀ ਹੈ, ਇਹਨਾਂ ਦਾ DNA test ਵੀ ਕਰਵਾਇਆ ਜਾਂਦਾ ਤੇ ਉਸ ਤੋਂ ਬਾਅਦ ਜੋ ਨਰਿੰਦਰ ਗੰਗਵਾਰ ਅਤੇ ਵਿਜੇ ਗੰਗਵਾਰ ਸੀ, ਇਹਨਾਂ ਉੱਪਰ ਕੇਸ ਦਰਜ ਕਰਕੇ ਇਹਨਾਂ ਨੂੰ ਜੇਲ੍ਹ ਭੇਜ ਦਿੱਤਾ ਜਾਂਦਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਜਮਾਈ ਨੇ ਤਾਨੇ ਮਿਹਣਿਆਂ ਤੋਂ ਤੰਗ ਆ ਕੇ ਆਪਣੇ ਸਾਰੇ ਹੀ ਸਹੁਰੇ ਪਰਿਵਾਰ ਦਾ ਖਾਤਮਾ ਕਰ ਦਿੱਤਾ ਤੇ ਇੰਨੀ ਸਫਾਈ ਦੇ ਨਾਲ ਇਹ ਸਭ ਕੁਝ ਕੀਤਾ ਕਿ ਕਿਸੇ ਨੂੰ ਕੰਨੋਂ ਕੰਨ ਵੀ ਖਬਰ ਨਹੀਂ ਹੋਈ। ਵਾਰਦਾਤ ਕਰਨ ਤੋਂ 16 ਮਹੀਨੇ ਬਾਅਦ 8 ਅਗਸਤ 2025 ਨੂੰ ਇਹ ਜੋ ਲਾਸ਼ਾਂ ਸੀ, ਇਹ ਪੁਲਿਸ ਨੇ ਨਰਿੰਦਰ ਗੰਗਵਾਰ ਦੀ ਸ਼ਨਾਖਤ ਤੇ ਕਢਵਾਈਆਂ ਸੀ। ਜਾਣੀ ਲਗਭਗ 16 ਮਹੀਨੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਲੱਗਿਆ। ਇੱਕ ਬੰਦਾ ਚਾਰ ਕਤਲ ਕਰਕੇ ਐਦਾਂ ਤੁਰਿਆ ਫਿਰਦਾ ਰਿਹਾ ਜਿਵੇਂ ਕੋਈ ਗੱਲ ਹੀ ਨਹੀਂ ਹੋਈ ਹੁੰਦੀ। ਸਗੋਂ ਜਿੱਥੇ ਉਹ ਲਾਸ਼ਾਂ ਦੱਬੀਆਂ ਸੀ, ਉਸ ਦੇ ਉੱਪਰ ਹੀ ਮੰਜਾ ਡਾਹ ਕੇ ਉਹ ਸੌਂਦਾ ਰਿਹਾ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।